ਆ ਚਵਾਈ ਦੀ ਪੂਰੀ ਅਸਲ ਪਹਿਲਣ ਦਾ ਆ ਗਿਆ, 32 ਕੇਜੀ ਦਾ ਮਿਲਕ ਰਿਕਾਰਡ ਆ ਗਿਆ ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ। ਲੈ ਸੱਜਣੋ, ਜੱਗੀ ਡੈਰੀ ਫਾਰਮ ਤੇ ਨਾ ਸ਼ਹਿਰ ਬਰਨਾਲੇ ਪਹੁੰਚੇ ਹੋਏ ਆ। ਮੰਨ ਲਓ ਤਿੰਨ ਤਾਂ ਦਿਖਾ ਦਾਂਗੇ ਝੋਟੀਆਂ ਤੁਹਾਨੂੰ, ਇਹ ਮੰਨ ਲਓ 5 ਤੋਂ 6 ਦਿਖਾ ਦਾਂਗੇ ਵਹਿੜਾਂ। ਜਿਵੇਂ ਇੱਕ ਆਹ ਵਹਿੜ ਚੈੱਕ ਕਰੀ ਜਾਂਦਾ ਇਧਰਲੇ ਬੰਨੇ, ਹਵਾਨਾ ਬਹੁਤ ਕਮਾਲ ਦਾ ਰੱਖਦੀ ਹੈ ਤੇ ਸਾਹੀਵਾਲ, ਜਰਸੀ, HF cross ਅੰਗ ਚ। ਇਹ ਮੰਨ ਲਓ ਵੀ ਹਰੇਕ ਕਿਸਮ ਦੀ ਗਾਂ ਹੁੰਦੀ ਆ ਬਾਈ ਕੋਲੇ।
ਪੁਰਾਣੀ ਜੀ।
ਤੇ ਮੱਝਾਂ ਇਹ ਮੰਨ ਲਓ ਵੀ ਟੌਪ ਤੋਂ ਟੌਪ ਦੀਆਂ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਇੱਕ ਵਹਿੜ ਤੁਹਾਨੂੰ ਆ ਵੀ ਦਿਖਾ ਦਾਂਗੇ। ਆ ਜਾ ਜੱਗੀ ਉਰਲੇ ਬੰਨੇ। ਹੋਰ ਜੱਗੀ ਕਿਵੇਂ ਆ?
ਐਨ ਕਿਰਪਾ ਬਾਬੇ ਨਾਨਕ ਦੀ ਜੀ ਪੂਰੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਨਾ ਆਪਣਾ ਫੋਨ ਨੰਬਰ ਬਾਈ?
9815569107 ਜੀ। ਜੱਗੀ ਡੇਅਰੀ ਫਾਰਮ ਬਰਨਾਲਾ, ਬਰਨਾਲਾ ਸ਼ਹਿਰ ਆ ਆਪਣਾ ਖਾਸ ਬਾਈ ਜੀ।
ਠੀਕ ਹੈ ਗੱਲ।
ਬਰਨਾਲੇ ਤੋਂ ਜਿਹੜਾ ਸੇਖਾ ਧੂਰੀ ਨੂੰ ਰੋਡ ਜਾਂਦਾ, ਬਰਨਾਲੇ ਦੇ ਵਿੱਚ ਇੱਕੋ ਹੀ ਚੌਂਕ ਆ ਬੱਤੀਆਂ ਵਾਲਾ, ਬੱਤੀਆਂ ਵਾਲੇ ਚੌਂਕ ਹਾਂ।
ਬਿਲਕੁਲ ਨੇੜੇ ਆ ਗਿਆ। ਤੇ ਰੇਟ ਜੱਗੀ ਕੀ ਰਹੂਗਾ ਅੱਜ ਦਾ ਆਪਣਾ?
ਰੇਟ ਬਾਈ ਆਪਣੇ ਕੋਲ ਮੰਨ ਲਾ ਜੇ 50,000 ਤੋਂ ਲੈ ਕੇ 1.25 ਲੱਖ ਤੱਕ ਰਹਿਣਗੇ।
ਸਾਰੇ ਨਗ?
ਹਾਂ, ਸਾਰੇ ਨਗ।
ਠੀਕ ਹੈ ਗੱਲ।
ਮੱਝਾਂ ਦੇ ਰੇਟ ਵੀ ਵਧੀਆ ਨੇ ਮਤਲਬ।
ਠੀਕ ਹੈ।
ਉਹ ਆ ਵੀ ਗਾਵਾਂ ਦੇ ਵੀ।
ਤੇ ਸ਼ੁਰੂਆਤ ਆ ਝੋਟੀ ਤੋਂ ਕਰ ਲਈਏ?
ਹਾਂ ਬਾਈ, ਜਿੱਧਰੋਂ ਮਰਜ਼ੀ ਕਰ ਲਓ ਕੋਈ।
ਆ ਮਾਰ ਲੱਭੀ ਕੈਮਰਾ, ਨਸਲ ਕੁਆਲਿਟੀ ਕਰਾ ਦੇ ਚੈੱਕ ਇੱਕ ਵਾਰੀ, ਰੰਗ ਰੂਪ ਝੋਟੀ ਦਾ। ਸੂਆ ਜੱਗੀ?
ਸੂਆ ਦੂਜਾ ਸੂੰਦੀ ਆ ਬਾਈ ਜੀ।
ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਸੂਆ ਕਿਹੜਾ ਦੱਸਿਆ ਬਾਈ, ਦੂਜਾ?
ਦੂਜਾ ਸੂਆ ਬਾਈ ਜੀ, ਇਹ ਆਪਾਂ ਤਾਂ ਲਈ ਆ ਲੋਕਲ ਇੱਥੋਂ ਹੀ ਵੀਰੇ।
ਠੀਕ ਹੈ ਗੱਲ।
ਬਾਈ ਦੱਸਦੇ ਆ ਵੀ ਪਿਛਲੇ ਸੂਏ ਅਸੀਂ ਸਰਸੇ ਤੋਂ ਲਿਆਏ ਸੀਗੇ ਹਰਿਆਣੇ ਚੋਂ।
ਠੀਕ ਹੈ ਜੀ।
ਵੀ 14 ਕਿਲੋ ਦੁੱਧ ਇਹਨੇ ਬਾਈ ਪਹਿਲਾਂ ਨੇ ਦਿੱਤਾ ਹੋਇਆ।
ਹਾਂਜੀ। 14 ਕੇਜੀ ਦਾ ਪਹਿਲਣ ਦਾ ਮਿਲਕ ਰਿਕਾਰਡ ਆ ਗਿਆ। ਤੇ ਬਾਕੀ ਇੱਥੇ ਤੋਂ ਸਿੰਗਾਂ ਦੀ ਕੁਆਲਿਟੀ, ਫੇਸ ਕੁਆਲਿਟੀ। ਕੇਰਾਂ ਜੱਗੀ ਹੋਰ ਘੁਮਾ ਦੇ ਇੱਥੋਂ ਬਾਈ।
ਆ ਜਾ ਪੁੱਤ।
ਤੇ ਬਾਕੀ ਥਣ ਲੇਵਾ ਚੈੱਕ ਕਰ ਸਕਦੇ ਹੋ ਥੱਲਿਓਂ, ਥਣ ਲੇਵੇ ਦੀ ਰਹੂਗੀ ਪੂਰੀ ਸਾਫ਼। ਤੇ ਦਿਨ ਕਿੰਨੇ ਕੱਢਦੀ ਆ ਬਾਈ?
23 ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
ਘੁਮਾ ਲਿਆ ਬਾਈ ਇੱਥੋਂ, 23 ਨੂੰ ਦਿਨ ਪੂਰੇ ਆ।
ਹਾਂ, ਐ ਮੰਨੋ ਵੀ 8 ਦਿਨ ਮੰਨ ਲਓ ਵੀ।
ਅੱਜ ਮੇਰਾ ਖਿਆਲ ਆ 15 ਤਰੀਕ ਆ।
ਅੱਜ 15 ਤਰੀਕ ਆ, 10 ਦਿਨ ਮੰਨ ਕੇ ਲੈ ਲੈ ਜਿਹੜਾ ਭੈਣ ਭਰਾ ਲਊਗਾ।
ਠੀਕ ਹੈ ਜੀ।
ਹਾਂ,
10 ਦਿਨ ਲਗਭਗ ਮੰਨ ਕੇ ਲੈ ਜਾਓ ਬਾਈ ਕਹਿੰਦਾ। ਤੇ ਬਾਕੀ ਸੱਜਣੋ ਕੁਆਲਿਟੀ ਚੈੱਕ ਕਰ ਸਕਦੇ ਹੋ, ਬਾਡੀ ਦੀ ਬਣਤਰ, ਆਰਡਰ ਕੁਆਲਿਟੀ 100 ਦੀ 100 ਰਹੂਗੀ। ਭਾਰ ਬੋਝ ਦੀ, ਥਣ ਵੱਧ ਘੱਟ ਦੀ ਜੱਗੀ ਗਾਰੰਟੀ ਰਹੂਗੀ?
ਬਾਈ ਜਿਹੜਾ ਵੀ ਜਾਨਵਰ ਆਪਾਂ ਤੋਂ ਕੋਈ ਭੈਣ ਭਰਾ ਸੂਇਆ ਹੋਇਆ ਲੈ ਕੇ ਜਾਂਦਾ, ਚਾਹੇ ਸੂਣ ਵਾਲਾ ਲੈ ਕੇ ਜਾਂਦਾ, ਆਪਣਾ ਥਣ ਘੱਟ ਵੱਧ ਦੀ, ਭਾਰ ਬੋਝ ਦੀ, ਕੋਈ ਜਾਨਵਰ ਜਾ ਕੇ ਖਾਵੇ ਪੀਵੇ ਨਾ,
ਹਾਂਜੀ, ਠੀਕ ਹੈ ਗੱਲ। ਠੀਕ ਹੈ ਗੱਲ। ਠੀਕ ਹੈ। ਇਹ ਇੱਥੋਂ ਮਾਰੀ ਲੱਭੀ ਕੈਮਰਾ ਆਰਡਰ ਤੇ ਥੱਲੇ, ਇਹ ਇੱਥੋਂ ਕਰਾ ਚੈੱਕ।
ਮਤਲਬ ਉਹ ਚੀਜ਼ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ,
ਜਿਹੜਾ ਦੁੱਧ ਹੁੰਦਾ ਵੀਰੇ, ਉਹ ਜਿਹੜਾ ਅੱਜ ਆਪਣੇ ਕੋਲੇ ਤਿਆਰ ਆ, ਆਪਾਂ ਉਹਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਗੱਲ।
ਗਾਂਹ ਅਗਲੇ ਦੀ ਸੇਵਾ ਹੁੰਦੀ ਆ, ਹਨਾ।
ਹਾਂ, ਇਹਨੇ ਬਾਈ ਕਹਿੰਦਾ 14 ਕਿਲੋ ਦਾ ਮਿਲਕ ਰਿਕਾਰਡ ਆ ਗਿਆ। ਤੇ ਬਾਕੀ ਇੱਥੇ ਤੋਂ ਸਾਈਡ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ। ਝੋਟੀ ਚੰਗੀ ਆ, ਖੜਮੇ ਪੁੱਠੇ ਦੀ ਆ, ਕੱਚਾਪਣ ਝੋਟੀ 'ਚ ਬਹੁਤ ਆ ਗਿਆ। ਤੇ ਜੱਗੀ ਰੇਟ ਬਾਈ ਇਹਦਾ ਫਿਰ?
ਰੇਟ ਬਾਈ ਜਿਹੜਾ ਅੱਜ ਦਾ ਰੇਟ ਆ ਇਹਦਾ, ਅੱਜ ਆਪਾਂ 1.25 ਲੱਖ ਦੀ ਕੱਟੀ ਦੇ ਦਾਂਗੇ।
ਹਾਂਜੀ, 1.25 ਦੀ?
1.25 ਦੀ।
ਪਹਿਲਾਂ ਪਤਾ ਕਰਕੇ ਆ ਜਾਣ ਦੋ ਜ਼ਿਲ੍ਹਿਆਂ 'ਚ।
ਮੈਂ ਕਿਹਾ ਵੀਰੇ ਚਾਰ ਥਾਵੇਂ ਪਤਾ ਕਰਕੇ ਆਉਣ। ਜੇ ਤਾਂ ਆਪਣੇ ਗਾਈਆਂ ਦੇ ਮੱਝਾਂ ਦਾ ਰੇਟ 10,000 ਰੁਪਿਆ ਲੋਕਾਂ ਨਾਲੋਂ ਘੱਟ ਹੋਇਆ, ਤਾਂ ਆਪਾਂ ਤੋਂ ਵੀਰ ਭੈਣ ਕੋਈ ਜਾਨਵਰ ਲੈ ਜਾਣ, ਜੇ ਅਗਲੇ ਨੂੰ ਵੱਧ ਲੱਗਿਆ ਜਮਾਂ ਨਾ ਲੈ ਜਾਣ, ਆਉਣ ਜਾਣ ਦਾ ਤੇਲ ਖਰਚਾ ਵੀ ਦੇ ਕੇ ਤੋਰਾਂਗੇ।
ਹਾਂਜੀ, ਤੇ ਹੁਣ ਮਾਰੋ ਲੱਭੀ 2 ਨੰਬਰ ਵਾਲੀ ਤੇ ਕੈਮਰਾ, ਚੈਲੰਜ ਹੀ ਹੈ ਇਹ। ਸੱਜਣ ਕਹਿੰਦਾ ਜੇ ਘੱਟ ਹੋਇਆ ਆਮ ਸੱਜਣਾ ਨਾਲੋਂ 10,000 ਤਾਂ ਪਸ਼ੂ ਲੈ ਜਿਓ, ਨਹੀਂ ਤੇਲ ਵੀ ਪਵਾ ਕੇ ਤੋਰਾਂਗੇ ਗੱਡੀ 'ਚ। ਉਹ ਕੰਮ ਨਹੀਂ ਹੈਗਾ ਵੀ ਤੁਹਾਡੀ ਭਕਾਈ ਕਰਾ ਦਾਂਗੇ। ਇੱਥੋਂ ਮਾਰ ਕੈਮਰਾ। ਇਹਦਾ ਸੂਆ ਜੱਗੀ?
ਦੂਜਾ ਸੂਆ ਹੀ ਇਹ ਸੂੰਦੀ ਆ ਬਾਈ।
ਕੈ ਕੁ ਦਿਨ ਕੱਢਦੀ ਆ?
ਇਹਦਾ ਐ ਮੰਨ ਵੀ ਬਾਈ 17 ਤਰੀਕ ਨੂੰ ਦਿਨ ਪੂਰੇ ਨੇ।
ਤੋਰ ਦੇ ਖੋਲ ਕੇ।
20 ਤਰੀਕ ਮੰਨ ਕੇ ਲੈ ਲੈ, ਜਿਹੜਾ ਵੀ ਭੈਣ ਭਰਾ 5 ਕੁ ਦਿਨ ਮੰਨ ਕੇ ਲੈ ਲੈ।
ਠੀਕ ਆ ਗੱਲ ਆ।
ਪਰ ਇੱਕ ਗੱਲ ਆ ਬਾਈ, ਇਹ ਕੱਟੀ ਦੀ।
ਠੀਕ ਆ ਗੱਲ ਆ। ਹਾਂਜੀ ਹਾਂਜੀ।
ਆਪਣੀ ਜਮਾ ਖਾਸ ਯਾਰ ਮਿੱਤਰ ਕੋਲੋਂ ਆਈ ਆ।
ਠੀਕ ਆ ਗੱਲ ਆ।
ਘਰ ਦੀ ਝੋਟੀ ਆ।
ਠੀਕ ਆ ਜੀ।
ਪਲੂਣ ਦਾ 12 12.5 ਕਿਲੋ ਦੁੱਧ ਜਿਹੜਾ ਕੰਡੇ ਲਾਵਾਂ ਤੋਲਿਆ ਹੋਇਆ, ਜਿਹੜਾ ਸਾਡਾ ਵਪਾਰੀਆਂ ਵਾਲਾ ਹੁੰਦਾ ਉਹ ਤਾਂ ਐ ਮੰਨ ਲਾ ਵੀ 15 ਕਹਿ ਦਈਏ ਚਾਹੇ।
ਠੀਕ ਆ ਗੱਲ ਆ। ਘੁਮਾ ਲਾ ਬਾਈ ਇੱਥੋਂ।
ਪਰ ਸਿੰਗ ਸੁੰਗ ਦਿਖਾ ਦੇ, ਐ ਨਹੀਂ ਵੀ ਕੋਈ ਸਿੰਗ ਇਹਦਾ ਬਣਾਇਆ ਹੋਇਆ।
ਇਹ ਓਰੀਜਨਲ ਆ ਗਿਆ, ਖੱਡੇ ਵਾਲਾ ਸਿੰਗ ਆ ਗਿਆ ਨਾ।
ਹਾਂ, ਜਮਾ ਓਰੀਜਨਲ ਸਿੰਗ ਆ ਤੇ ਬਿੰਦੀਆਂ ਵਾਲਾ ਸਿੰਗ ਆ, ਐ ਨਹੀਂ ਵੀ ਵੀ ਰਗੜਿਆ ਵਾ ਜਾਂ ਤਾਂ ਗੋਲ ਕਰਿਆ ਵਾ।
ਆ ਲੈ ਚੱਲ, ਲੈ ਚੱਲ, ਕਿੰਨੇ ਦਿਨ ਦੱਸਿਆ ਜੱਗੀ ਇਹਦੇ?
5 ਦਿਨ ਪਏ ਆ ਬਾਈ ਇਹਦੇ ਹਾਂ, ਇਹ ਲੋਕਲ ਇਧਰੋਂ ਆਪਣਾ ਸਾਡਾ ਜਿਆਦੇ ਫਿਰਕਾ ਐ ਮੰਨ ਵੀ ਅਸੀਂ ਆ ਕਰਮਗੜ੍ਹ ਨੰਗਲ, ਇਹ ਤਿੰਨੇ ਮੱਝਾਂ ਹੀ ਨੰਗਲ ਪਿੰਡ ਤੋਂ ਲਈਆਂ ਹੋਈਆਂ ਆਪਣੀਆਂ।
ਪੂਰੇ। ਠੀਕ ਹੈ, ਠੀਕ ਹੈ ਜੀ।
ਅਸੀਂ ਉਧਰੋਂ ਹੀ ਪਸ਼ੂ ਬਾਹਲੇ ਲਿਆਉਂਦੇ ਆ।
ਤੇ ਜੱਗੀ ਇਹਦਾ ਰੇਟ ਕੀ ਰਹਿਣ ਵਾਲਾ ਬਾਈ?
ਬਾਈ ਇਹਦਾ ਜਿਹੜਾ ਅੱਜ ਦਾ ਮੁੱਲ ਹੈਗਾ, 1,15,000 ਦੀ ਕੱਟੀ ਦੇ ਦਾਂਗੇ।
ਹਾਂਜੀ, 1.15 ਦੀ।
ਜੇ ਆਪਣੇ ਕੋਲ ਇਹ ਕਰਮ ਵਾਲੀ ਖੜੀ ਰਹਿ ਗਈ, ਤਾਂ ਆਪਾਂ 14 ਕਿਲੋ ਦੁੱਧ ਨਪਾ ਕੇ ਦੇ ਦਾਂਗੇ।
ਹਾਂਜੀ,
ਜਿਹੜਾ ਮਰਜ਼ੀ ਭੈਣ ਭਰਾ ਲੈ ਜਾਵੇ, ਆਪਣੀ ਫੁੱਲ ਗਾਰੰਟੀ ਹੋਊ ਹਰ ਇੱਕ ਚੀਜ਼ ਦੀ। ਐ ਮੰਨ ਵੀ ਆਪਣੇ ਘਰੇ ਚੋਈ ਹੋਈ ਆ।
ਠੀਕ ਆ ਗੱਲ।
ਅਗਲਾ ਕਹਿੰਦਾ ਯਾਰ ਤੁਹਾਡੀ ਕਿਹੜਾ ਚੋਈ ਹੋਈ ਆ, ਆਪਣੀ ਇਹ ਚੋਈ ਹੋਈ ਆ।
ਠੀਕ ਆ ਗੱਲ।
ਜਦੋਂ ਕੋਈ ਖਾਸ ਯਾਰ ਮਿੱਤਰ ਤੋਂ ਜਾਨਵਰ ਲਈਏ ਤਾਂ ਉਹ ਮਤਲਬ ਤਸੱਲੀ ਬਖਸ਼ ਹੀ ਹੁੰਦਾ ਹਨਾ।
ਠੀਕ ਆ ਜੀ। ਤੇ 3 ਨੰਬਰ ਤੇ ਸੱਜਣੋ ਤੁਹਾਨੂੰ ਆਹ ਮੱਝ ਦਿਖਾ ਦਾਂਗੇ, ਬੱਲੀ ਥਣ ਲੇਵੇ ਦੀ ਇਹ ਵੀ ਯਾਰ ਪੂਰੀ ਅਸਲ ਰਹਿਣ ਵਾਲੀ ਆ। ਆ ਲੈ ਆ ਜੱਗੀ ਉਰਲੇ ਬੰਨੇ ਲੱਭੀ, ਇੱਥੋਂ ਮਾਰ ਦੇ ਕੈਮਰਾ, ਟਕਾ ਕੇ ਜੇ ਦਿਖਾ ਦੇ ਯਾਰ, ਥੱਲੋਂ ਜਗਾੜ ਵਾਲਾ ਚੰਗਾ ਖੋਲੂਗੀ ਹਨਾ।
ਤੀਜਾ ਸੂਆ ਸੂੰਦੀ ਆ ਬਾਈ ਇਹ।
ਕਿੰਨੇ ਦਿਨ ਕੱਢਦੀ ਆ ਜੱਗੀ?
ਦਿਨ ਇਹ ਵੀ 5-4 ਲੈ ਜੂਗੀ ਹਜੇ ਬਾਈ।
ਠੀਕ ਹੈ ਗੱਲ ਐ ਨੂੰ।
ਬਾਕੀ ਨਾ ਜਿਹੜਾ ਵੀ ਜਾਨਵਰ ਆਪਣੇ ਕੋਲੇ ਹੁੰਦਾ ਬਾਈ, ਆਪਣੇ ਕੋਲੇ ਮੱਝ ਆ ਚਾਹੇ ਗਾਂ।
ਠੀਕ ਹੈ ਗੱਲ। ਇੱਥੋਂ ਘੁਮਾ ਲਾ ਬਾਈ ਗਾਂ ਵਾਲੇ ਬੰਨੇ।
ਆਪਾਂ ਤੋਂ ਐ ਮੰਨ ਲਾ ਵੀ ਸੂਇਆ ਵਾ ਜਾਨਵਰ ਬਾਹਰੋਂ ਫ੍ਰੀ ਵੀ ਨਹੀਂ ਲੈਂਦੇ।
ਠੀਕ ਆ ਗੱਲ, ਉਹਦੀ ਫਿਰ ਤਸੱਲੀ ਰਹਿੰਦੀ ਆ ਹਨਾ।
ਹਾਂ, ਆਪਣੇ ਕੋਲੇ ਆਪਣੇ ਘਰੇ ਆ ਕੇ ਸੂਈਆਂ ਹੋਣਗੀਆਂ ਜਿਹੜੀਆਂ।
ਇੱਕ ਤਾਂ ਜੇਰ ਜੱਪੇ ਦੀ, ਇੱਕ ਤਾਂ ਜੇਰ ਜੱਪੇ ਦੀ ਤਸੱਲੀ ਰਹੂ ਮੰਨ ਲਓ, ਇੱਕ ਬੱਚਾ ਬੁੱਚਾ ਲੱਗੇ ਵਾਲਾ ਖਤਰਾ ਨਹੀਂ ਪੈਂਦਾ।
ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊ ਯਾਰ। ਜੇ ਕੋਈ ਵੀਰ ਜਿੰਨੇ ਦਿਨ ਆਪਾਂ ਜੇ ਆਪਣੇ ਕੋਲੇ ਜਾਨਵਰ ਸੂਇਆ ਵਾ ਹੋਊਗਾ, ਜਿੰਨੇ ਦਿਨ ਆਪਾਂ ਕਹਿ ਦਾਂਗੇ, ਜਾ ਕੇ ਮੈਡੀਕਲ ਚੈੱਕ ਕਰਾ ਸਕਦਾ ਅਗਲਾ।
ਹਾਂਜੀ,
ਜੇ ਇੱਕ ਦਿਨ ਵੀ ਵੱਧ ਦੀ ਸੂਈ ਹੋਵੇ ਤਾਂ ਆਪਾਂ ਜ਼ਿੰਮੇਵਾਰ ਆ।
ਜੱਗੀ ਪੈਸੇ ਕਿੰਨੇ ਲਵਾਂਗੇ ਇਹਦੇ ਮੱਝ ਦੇ?
ਬਈ ਇਹਦਾ ਜਿਹੜਾ ਅੱਜ ਦਾ ਮੁੱਲ ਆ ਕੱਚੀ ਦਾ,
ਹਾਂਜੀ,
87,000 ਦੀ ਮੈਂਹ ਦੇ ਦਾਂਗੇ।
ਆ ਇੱਥੋਂ ਮਾਰ ਲੱਭੀ ਕੈਮਰਾ, ਉਹ ਬਾਈ ਕਹਿੰਦਾ 87 ਦੀ ਦੇ ਦਾਂਗੇ। ਥਣ ਲੇਵੇ ਦੀ ਰਹੂਗੀ ਬਾਹਲੀ ਸਾਫ, ਉਰਲੇ ਬੰਨੇ ਕਰ ਦੇ ਉਧਰੋਂ। ਹਾਂ, ਕਰਦੇ ਕਰਦੇ ਕਰਦੇ।
12 ਕਿਲੋ ਦੁੱਧ ਬਾਈ ਚੋਇਆ ਹੋਇਆ ਇਹ ਥੱਲੋਂ।
ਠੀਕ ਆ ਗੱਲ।
ਮੈਂ ਐਵੇਂ 15 ਨਹੀਂ 14 ਨਹੀਂ ਕਹਿੰਦਾ, ਮਤਲਬ ਜਿਹੜੇ ਭੈਣ ਭਰਾ ਨੇ ਹਟ ਪੁੱਤ
ਠੀਕ ਆ ਜੀ। ਪਛਾਣ ਤੋਂ ਕਰ ਦੇ ਉਰਲੇ ਬੰਨੇ। ਹਾਂਜੀ ਹਾਂਜੀ,
ਲੈ ਕੇ ਜੋ 12 ਕਿਲੋ ਖੁੱਲਾ ਹੀ ਪਾ ਦੂਗੀ ਆਰਾਮਦਾਰੀ ਦਾ।
ਠੀਕ ਆ ਗੱਲ। 11 12 ਬਾਈ ਕਹਿੰਦਾ ਪਾ ਦੂ, ਪਲਾਈ ਥੱਲੇ ਚੰਗੀ ਪਈ ਆ। ਇੱਥੋਂ ਕਰ ਲਿਓ ਜੱਗੀ ਨਾਲ।
ਬਾਹਲਾ ਮੋਟਾ ਮੋਟਾ ਥਣ ਆ ਯਾਰ ਇਹਦਾ।
ਰੇਟ ਕੀ ਦੱਸਿਆ ਤਾਂ?
87,000 ਦੀ ਦੇ ਦਾਂਗੇ ਬਾਈ।
87 ਦੀ ਦੇ ਦਾਂਗੇ।
ਹਾਂ, ਬਾਕੀ ਜਿਹੜੇ ਮੈਂ ਮੁੱਲ ਕਰ ਰਿਹਾ ਨਾ ਬਾਈ, ਇਹ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭੈਣਾਂ ਨੂੰ ਭਰਾਵਾਂ ਨੂੰ, ਇਹਦੇ 'ਚ ਕੋਈ ਹੰਕਾਰ ਮਾਣ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਠੀਕ ਆ ਜੀ।
ਮਤਲਬ 1000 2000 ਵਾਲੀ ਛੋੜ ਵਾਲਾ ਕੰਮ ਹੀ ਆ, ਵੀਰ ਬਣ ਕੇ 5-4 ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰੇ, ਕਿਉਂਕਿ ਨਾਲੇ ਅਗਲੇ ਦਾ ਟਾਈਮ ਖਰਾਬ ਨਾਲੇ ਆਪਦਾ, ਹਨਾ।
ਵੀ ਜ਼ਿਆਦਾ ਵੱਡਾ ਫਰਕ। ਠੀਕ ਆ ਗੱਲ, ਠੀਕ ਆ ਗੱਲ।
ਆਪਣੇ ਫਿਕਸ ਜੇ ਪ੍ਰਾਈਜ਼ ਹੀ ਪਾਏ ਹੁੰਦੇ ਆ।
ਇਹ ਤੇ ਮਾਰੋ ਇਹ ਲੱਭੀ, ਇਹ ਤੇ ਮਾਰ ਕੈਮਰਾ, ਇਹ ਤੇ ਮਾਰ ਕੈਮਰਾ। ਵੱਡੀ ਵੀ ਫੁੱਲ ਯਾਰ, ਲੇਵਾ ਵੀ ਫੁੱਲ ਵੱਡਾ, ਅੱਗੇ ਪਿੱਛੇ ਦਾ ਆਰਡਰ ਹਨਾ।
ਬਰੀਡ ਵੀ ਐ ਮੰਨ ਲਾ ਵੀ ਯਾਰ।
ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਜੱਗੀ?
ਇਹ ਬਾਈ 2 ਵਜੇ ਸੂਈ ਆ ਰਾਤ, ਜੇਰ ਜੱਪੇ ਦੀ ਪ੍ਰੋਪਰ ਵੀਡੀਓ ਆਪਣੇ ਕੋਲੇ ਫੁੱਲ ਬਟਾ ਫੁੱਲ।
ਠੀਕ ਆ ਗੱਲ। ਥੱਬੇ ਵਾਲਾ ਲੇਵਾ ਹੀ ਆ ਨਾ।
ਇਹ ਐ ਮੰਨ ਲਾ ਵੀ ਦੋ ਇਹਦੇ ਤੜਕੇ ਜੇਰ ਪਈ ਹੋਊ 5 5:30 ਵਜੇ, 6 ਵਜੇ ਜੇਰ ਪਈ ਹੋਊ।
ਠੀਕ ਆ ਜੀ,
ਉਦੋਂ ਮੈਂ ਇਹ ਅਗਲਾ ਕਹਿ ਦਿੰਦਾ ਵੀ ਬਾਈ ਨਹੀਂ ਇੰਨੀ ਖਾਲੀ ਕਰ, 8 ਕਿਲੋ ਗਾਂ ਖਾਲੀ ਕਰੀ ਹੋਊ ਘੱਟੋ ਘੱਟ।
ਠੀਕ ਆ ਗੱਲ। ਥੋੜੀ ਐਨ ਤੋਰਦੀ ਨੇੜਿਓਂ ਫੜ ਕੇ। ਬੱਚਾ ਕੀ ਆ ਗਿਆ?
32 ਕਿਲੋ ਦੁੱਧ ਇਹਦਾ ਪਲੂਣ ਦਾ ਦਿੱਤਾ ਹੋਇਆ ਬਾਈ, 32 ਕਿਲੋ।
ਕਿੰਨਾ? ਤੇ ਡਿਜ਼ਾਈਨ ਬਾਹਲਾ ਕਮਾਲ ਦਾ ਲੇਵੇ ਦਾ ਯਾਰ ਹਨਾ। ਆ ਲੇਵਾ ਤਾਂ ਬਾਹਲਾ ਅਸਲ ਰੱਖਦੀ ਆ, ਬਾਹਲਾ ਹੀ ਅਸਲ ਰੱਖਦੀ ਆ, ਉਦਾਂ ਦੀ ਥਾਂ।
ਵੱਡੀ ਵੀ ਬਹੁਤ ਆਏ ਨਹੀਂ ਹੈਗੀ। ਅਗਲਾ ਕਹਿੰਦਾ ਬਾਈ 6 ਫੁੱਟ ਉੱਚਾ ਕੱਦ, 5.5 ਫੁੱਟ ਵਹਿੜ ਉੱਚੀ ਆ ਇਹ।
ਠੀਕ ਆ ਗੱਲ। ਥੋੜੀ ਟਕਾਈ ਨਾ ਤੋਰਦੇ, ਘੂਰ ਕੇ ਤੋਰਦੇ ਥੋੜੀ।
ਰੇਲ ਗੱਡੀ ਦਾ ਡੱਬਾ ਹੀ ਆ, ਤੂੰ ਐ ਮੰਨ ਲਾ ਬੱਚੇ ਦਾ ਕਰਦੀ ਆ।
ਆ ਰੇਲ ਦਾ ਇੰਜਣ ਹੀ ਆ ਵਾ, ਇੱਥੋਂ ਇੱਥੋਂ ਮਾਰ ਕੈਮਰਾ ਲੱਭੀ, ਰੇਲ ਦਾ ਇੰਜਣ ਹੀ ਆ। ਆਇਆ ਲੈ ਆ ਲੈ ਉਰਲੇ ਬੰਨੇ। ਸੁਭਾਅ ਦੀ ਠੰਡੀ ਰਹੂਗੀ ਜਮਾ।
ਮੈਂ ਕਿਹਾ ਜਮਾਂ ਬਰਫ ਵਰਗੀ ਆ ਬਾਈ।
ਬੱਚਾ ਕੀ ਆ ਗਿਆ ਨਾਲ?
ਬੱਚਾ ਬਾਈ
ਨਾਲ ਆ ਗਿਆ ਮੇਲ ਕਾਫ।
ਆਹ ਬੱਚਾ, ਇਹਦਾ ਬੱਚਾ ਵੀ ਉੱਠਣ ਨਹੀਂ ਲੱਗਿਆ, ਤੂੰ ਐ ਮੰਨ ਲਾ।
ਤੇ ਇਹ ਇੱਥੋਂ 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 ਮਾਰ ਲੱਭੀ ਕੈਮਰਾ ਆਰਡਰ ਤੇ।
ਬੱਚਾ ਬੱਚਾ ਚੰਗਾ ਕੇ
ਇਹਦਾ ਬਾਈ ਕਹਿੰਦਾ 32 kg ਦਾ ਪਹਿਲਣ ਦਾ ਮਿਲਕ ਰਿਕਾਰਡ ਆ। ਡਿਜ਼ਾਈਨ ਲੇਵੇ ਦਾ ਬੜਾ ਕਮਾਲ ਦਾ, ਫਾੜੀ ਵਾਲਾ ਲੇਵਾ ਰੱਖਦੀ ਆ।
ਬਾਕੀ ਨਿਆਣਾ ਨੂਣਾ ਲੈਂਦੀ ਆ ਜਮਾਂ ਜਿਵੇਂ ਮਰਜੀ ਯਾਰ, ਕੋਈ ਵੀ ਭੈਣ ਭਰਾ ਹਨਾ।
ਹਾਂਜੀ ਹਾਂਜੀ। ਤੇ ਚਵਾਈ ਦੀ 100 ਦੀ 100।
ਐਨ ਸੋਨਾ ਬਾਈ, ਹਰ ਇੱਕ ਚੀਜ਼ ਦੀ ਫੁੱਲ ਗਾਰੰਟੀ ਆ ਯਾਰ, ਕੋਈ ਸ਼ਰਲਾ ਭੂਰ ਥਣ ਘੱਟ ਵੱਧ।
ਕਿੰਨੇ ਪੈਸੇ ਜੱਗੀ ਅੱਜ ਇਹਦੇ?
ਬਈ ਅੱਜ ਦਾ ਜਿਹੜਾ ਇਹਦਾ ਮੁੱਲ ਹੈਗਾ, ਐ ਮੰਨ ਵੀ ਜੇ ਆਪਣੇ ਕੋਲ ਇਹ ਖੜੀ ਰਹਿ ਗਈ ਤਾਂ ਆਪਾਂ 35 ਕਿਲੋ ਦੁੱਧ ਵੀ ਨਾਪ ਕੇ ਦੇ ਦਾਂਗੇ।
ਹਾਂਜੀ ਹਾਂਜੀ, ਅੱਜ ਵਾਲੇ ਪੈਸੇ ਦੱਸ ਦੇ ਜੱਗੀ ਜਮ।
ਅੱਜ ਇੱਕ 20 ਦੀ ਦੇ ਦਾਂਗੇ ਬਾਈ, 20,000 ਦੀ
1 ਲੱਖ ਤੇ 20,000 ਦਾ ਬਾਈ ਕਹਿੰਦਾ ਲੈ ਲਾਂਗੇ। ਫੁੱਲ ਵੱਡੀ ਆ ਗਈ, ਡਿਜ਼ਾਈਨ ਤੁਹਾਡੇ ਸਾਹਮਣੇ ਆ ਲੇਵੇ ਦਾ। ਬਾਈ ਕਹਿੰਦਾ ਰੈਲੀ ਕਰੀ ਵੀ ਆ।
ਬਾਈ। ਐ 8 ਕਿਲੋ ਬਾਈ, ਕੈਮਰਾ ਲੱਗਿਆ ਹੋਇਆ ਆਪਣੇ, ਬਕਾਇਦਾ ਚੋਂਦਿਆਂ ਦੀ ਵੀਡੀਓ ਕੱਢ ਕੇ ਦਿਖਾ ਦਾਂਗੇ।
ਠੀਕ ਆ ਗੱਲ, ਤਸੱਲੀ ਵਾਲਾ ਕੰਮ ਆ।
ਇਹ ਨਹੀਂ ਫੁੱਲ ਤਸੱਲੀ ਯਾਰ, ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਫੁੱਲ ਗਾਰੰਟੀ ਹੈ।
ਸੁਭਾਅ ਦੀ ਠੰਡੀ ਐ।
ਮੈਨ ਬਰਫ ਵਰਗੀ ਜਮਾ।
ਠੀਕ ਆ ਗੱਲ, ਤੇ
ਇਹ ਪਰ ਪਹਿਲੇ ਸੂਏ ਮਸ਼ੀਨ ਤੋਂ ਹੀ ਆਈ ਆ, ਮਸ਼ੀਨ ਲਾਉਂਦਾ ਸੀ ਮੁੰਡਾ ਫਾਰਮ 'ਚ ਜਿੱਥੋਂ ਲਈ ਆ।
ਠੀਕ ਆ ਗੱਲ,
ਆ ਪੁੱਤ ਨਿਆਣਾ ਪਾ ਕੇ ਧਾਰਾਂ ਮਾਰਦੀ ਸੀ ਬਣੀ।
ਮਾਰ ਦੇ ਮਾਰ ਦੇ।
ਚਲਾ ਦੇ।
ਤੇ ਬਾਕੀ ਸੱਜਣੋ ਨਿਆਣਾ ਲੈਂਦੀ ਆ, ਚਬਾਈ ਚੈੱਕ ਕਰ ਸਕਦੇ ਹੋ।
ਤੇ ਇੱਥੋਂ ਸੱਜਣੋ ਪਿਛਲੇ ਥਣਾਂ ਦੀ ਚਵਾਈ ਕਰ ਸਕਦੇ ਹੋ ਚੈੱਕ, ਕਿਉਂਕਿ ਆਰਡਰ ਹੀ ਇੰਨਾ ਵੱਡਾ ਪਿਛਲੇ ਥਣ।
ਉਹ ਨਿਆਣਾ ਲੋਟ ਹੀ ਨਹੀਂ। ਆਪਾਂ ਤਾਂ ਇੱਕ ਨਾ ਕਈ ਵਾਰ ਫਿਰ ਵੀਰੇ ਕੋਈ ਭੈਣ ਭਰਾ ਪੁੱਛਣ ਲੱਗ ਜਾਂਦਾ ਵੀ ਬਾਈ ਨਿਆਣਾ ਪਵਾਉਂਦੀ ਆ।
ਹਾਂਜੀ, ਬਾਹਰ ਛੱਡ ਦੋ ਜੀ। ਠੀਕ ਹੈ ਗੱਲ,
ਵੈਸੇ ਇਹ ਨਿਆਣੇ ਵਾਲੀ ਹੈ ਨਹੀਂ ਗੀ, ਕਿਉਂਕਿ ਨਾ ਇਹਦੇ ਨਿਆਣਾ ਪੈਣਾ।
ਠੀਕ ਆ,
ਆਪਾਂ ਤਾਂ ਇੱਕ ਵੈਸੇ ਸਹਿਤੀ ਦੇ ਤੌਰ ਤੇ ਪਾ ਕੇ ਦਿਖਾਤਾ।
ਠੀਕ ਆ ਗੱਲ,
ਇਹ ਫਾਰਮ ਚੋਂ ਵਹਿੜ ਆਈ ਆ, ਮਸ਼ੀਨ ਵੀ ਲਵਾਉਂਦੀ ਆ, ਹੱਥੀਂ ਚਵਾਈ ਤਾਂ ਤੈਨੂੰ ਆਹ ਦੇਖ ਹੀ ਲੈ ਵੀ ਤੂੰ ਐ ਗੋਲੀ ਹੋਈ ਆ।
ਠੀਕ ਆ ਜੀ, ਠੀਕ ਆ ਗੱਲ। ਆ ਚਵਾਈ ਦੀ ਪੂਰੀ ਅਸਲ ਪਹਿਲਣ ਦਾ ਆ ਗਿਆ, 32 kg ਦਾ ਮਿਲਕ ਰਿਕਾਰਡ ਆ ਗਿਆ। ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ ਇੱਥੇ ਤੋਂ। ਤੇ ਹੁਣ ਚੋਬਰਾ ਲੈ ਚੱਲ ਅਗਲੇ ਨੰਬਰ ਵਾਲੀ, ਇਹ ਆ ਗਈ ਸਾਹੀਵਾਲ ਚ ਨਾ।
ਸਾਹੀਵਾਲ ਆ ਗਈ ਬਈ। ਬੱਚਾ ਪਹਿਲਾਂ ਦੀਆਂ ਧਾਰਾਂ ਹੀ ਮਰਵਾ ਦਿੰਦੇ ਆ
ਲੈ ਸੱਜਣੋ, ਬੱਚਾ ਚੁੰਗਦਾ ਚੈੱਕ ਕਰ ਸਕਦੇ ਹੋ। ਇਹ ਵੈੜਾਂ ਜਿਹੜੀਆਂ ਇਸ ਤੋਂ ਬਾਅਦ ਸਾਰੀਆਂ ਵੀਡੀਓ ਚ ਆਉਣਗੀਆਂ, ਇਹਨਾਂ ਦੀ ਬਾਈ ਕਹਿੰਦਾ ਚਵਾਈ ਲੱਗੀ ਹੋਈ ਆ।
ਬਾਈ। ਇਹ ਨਾ ਹੋਰ ਆ ਗੱਲ, ਉਹ ਵਹਿੜ ਕਰਕੇ ਅਸਲ ਮੇਰਾ ਮਨ ਕੱਲ ਨੂੰ ਸੀ ਵੀਡੀਓ ਪਾਉਣ ਦਾ।
ਠੀਕ ਆ ਗੱਲ।
ਇਹਨਾਂ ਦੀ ਸਾਰੀਆਂ ਗਾਈਆਂ ਦੀ ਚਵਾਈ ਹੋਈ ਹੋਈ ਆ ਇਹਦੇ।
ਇਹਦਾ ਚਿੱਟਾ ਦੁੱਧ ਆ ਮੈਂਸ ਵਰਗਾ।
ਮੈਂ ਕਿਹਾ ਚਵਾਈ ਕਾਹਦੀ ਆ ਯਾਰ, ਤੂੰ ਐ ਮੰਨ ਲਾ ਵੀ ਸੋਨਾ ਹੀ ਆ।
ਇਹ ਹੁਣ ਆਈ ਆ ਨਾ, ਆ ਦੇਸੀ ਵੈੜ ਉਹਦੀ ਆਉਂਦੀ ਆ ਜਦੋਂ ਪਿਸ਼ਾਬ ਕਰਦੀ ਆ।
ਲੈ
ਤੇ ਮੋਟੀ ਚਵਾਈ ਦੀ ਆ ਗਈ ਜੱਗੀ, ਪਿਛਲਿਆਂ ਚ ਵੀ ਮਾਰਦੇ ਬਾਈ, ਗਰਲੈਂਡੋ ਵਾਲਾ ਕੰਮ ਹੀ ਆ।
ਯਾਰ ਚਵਾਈ ਦਾ ਤਾਂ ਤੂੰ ਐ ਮੰਨ ਲਾ ਸੋਨਾ, ਚਵਾਈ ਦਾ ਤਾਂ ਸੋਨਾ। ਲੈ ਜਮਾਂ ਠੰਡੇ ਯਾਰ, ਇਹਦੀ ਹੁਣ ਚਵਾਈ ਹੋਈ ਹੋਈ ਆ।
ਸੁਭਾਅ ਦੀ ਠੰਡੀ ਚਵਾਈ ਇਹਦੀ ਹੋਈ ਹੋਈ ਆ।
ਕੋਈ ਵੀ ਭੈਣ ਭਰਾ ਐ ਨਾ ਮੰਨੇ ਵੀ ਬਾਈ ਲੇਵਾ ਘੱਟ ਹੈਗਾ।
ਬਾਹਰ ਛੱਡ ਦੇ। ਕਿੰਨੇ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਿਆ ਬਾਈ ਚੌਥਾ ਪੰਜਵਾਂ ਦਿਨ ਅੱਜ।
ਕਿੰਨਾ ਬੋਲਾ ਅੱਜ?
ਬੌਲਾ ਹੋਣਾ ਇਹ ਮੰਨ ਲਾ ਵੀ ਬਾਈ 18 ਕਿਲੋ ਹੋਊ, 16 ਕਿਲੋ ਦੀ ਆਪਾਂ ਗਾਰੰਟੀ ਤੇ ਭੇਜ ਦਾਂਗੇ ਜਿਹੜਾ ਭੈਣ ਭਰਾ ਆਨਲਾਈਨ ਮੰਗਾਊਗਾ।
ਠੀਕ ਆ ਗੱਲ। 16 ਕਿਲੋ ਬਾਈ ਕਹਿੰਦਾ ਇਹਦਾ ਡੰਗ ਤੋਂ ਡੰਗ ਕੰਡੇ ਤੋਲਣ।
ਕਿਲੋ ਵਾਲਾ, ਲੀਟਰ ਵਾਲਾ 18, ਕੰਡੇ ਵਾਲਾ ਚਾਹੇ ਅਗਲਾ ਕੰਡਾ ਘਰੋਂ ਲਿਆਵੇ, 8 ਕਿਲੋ ਟਾਈਮ ਦਾ ਆਪਣੇ ਕੋਲੋਂ ਹੁਣ ਲੈ ਜਾਵੇ ਤੋਲ ਕੇ।
ਠੀਕ ਆ ਗੱਲ। ਇਹ ਆ ਗਈ ਸੱਜਣੋ ਸਾਹੀਵਾਲ, ਬਿਲਕੁਲ ਠੰਡੀ ਸੀਲ, ਨਿਆਣਾ ਲੈਂਦੀ ਆ।
ਇਹ 6 ਵਜੇ ਦੀ ਜਮਾ ਬੂੰਦ ਬੂੰਦ ਖਾਲੀ ਕਰੀ ਹੋਈ ਆ ਬਾਈ।
ਕਮਾਲ ਆ ਬਾਈ ਇੱਥੋਂ।
ਬਾਕੀ ਜਿਹੜਾ ਵੀ ਜਾਨਵਰ ਆਪਾਂ ਕੋਈ ਭੈਣ ਭਰਾ ਆਨਲਾਈਨ ਮੰਗਾਉਂਦਾ ਆਪਣੇ ਕੋਲੋਂ ਹਨਾ, ਆਪਾਂ 8 ਤਰੀਕ ਨੂੰ ਵੀਡੀਓ, 10 ਨੂੰ ਪਾਈ ਸੀ ਆਪਾਂ, 10 ਤਰੀਕ ਨੂੰ ਵੀਡੀਓ ਪਾਈ ਸੀ।
ਹਾਂਜੀ ਠੀਕ ਹੈ, ਲੈ ਚੱਲ ਬੱਚੇ ਤੇ ਲੈ ਚੱਲ।
ਬੱਚੇ ਦੇ ਲੈ ਪੁੱਤ, 10 ਤਰੀਕ ਨੂੰ ਜਿਹੜੀ ਆਪਾਂ ਵੀਡੀਓ ਪਾਈ ਸੀ ਬਾਈ, ਪਰਮਾਤਮਾ ਦਾ ਐਡਾ ਸ਼ੁਕਰ ਰਿਹਾ।
ਹਾਂਜੀ ਹਾਂਜੀ
ਐ ਮੰਨ ਲਾ ਵੀ ਤੂੰ 7 ਵਜੇ ਵੀਡੀਓ ਪਾਈ ਆ, ਮੈਂ 1 ਵਜੇ ਤੱਕ ਗਾਈਆਂ ਵੇਚ ਕੇ ਰੋਟੀ ਖਾਧੀ ਆ।
ਹਾਂਜੀ, ਠੀਕ ਆ ਗੱਲ। ਤੇ ਇਹਦਾ ਰੇਟ ਜੱਗੀ ਕੀ ਰਹੂਗਾ?
75,000 ਦੀ ਵਹਿੜ ਦੇ ਦਿਆਂਗੇ ਬਾਈ।
16 ਕਿਲੋ ਕੰਡਾ ਕਰਾ ਕੇ ਦੇ ਦਾਂਗੇ।
ਮੈਂ ਕਿਹਾ ਬਾਈ ਫੁੱਲ ਗਾਰੰਟੀ, ਅਗਲਾ ਆਪਦੇ ਘਰੇ ਲਿਜਾ ਕੇ ਵੀ ਝੋ ਸਕਦਾ।
ਠੀਕ ਆ ਗੱਲ। ਤੋਰ ਚੋਬਰਾ ਅਗਲੇ ਨੰਬਰ ਵਾਲੀ। ਹੁਣ ਲੈ ਅਗਲੇ ਨੰਬਰ ਵਾਲੀ, ਇਹ ਆ ਗਈ HF ਚ।
ਪਹਿਲਣ ਬੱਚੀ ਆ ਬਾਈ, ਕਰ ਉਹਨਾਂ ਨੂੰ ਕਰ ਬੱਚੀ ਤੋਰ ਕੇ ਬੱਚਾ ਠਾਲੇ ਦਾ ਧਾਰਾਂ, ਤੈਨੂੰ ਮੈਂ ਕਿਹਾ ਬੱਚਾ
ਤੇ ਬਾਕੀ ਸੱਜਣੋ ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਬਾਈ ਕਹਿੰਦਾ ਪਹਿਲਾ ਸੂਆ, ਬੱਚਾ ਲਾ ਕੇ ਚਵਾਈ ਇਹਦੀ ਵੀ ਤੁਹਾਨੂੰ ਦਿਖਾ ਦਾਂਗੇ।
ਇਹ ਵੀ ਦੰਦਾਂ 'ਚ ਹੀ ਆ ਬਾਈ, ਪਤਾ ਨਹੀਂ ਚੌਗੀ ਆ ਬਾਈ ਦੁੱਗੀ ਆ।
ਆ ਲੈ ਚੱਲ, ਚਵਾਈ ਇਹਨਾਂ ਦੀ ਹੋਈ ਵੀ ਆ।
ਚਵਾਈ ਹੋਈ ਵੀ ਆ ਬਾਈ ਇਹਨਾਂ ਦੀ, 6 ਵਜੇ ਦੀਆਂ ਇਹ ਬੂੰਦ ਬੂੰਦ ਖਾਲੀ ਕਰੀਆਂ ਹੋਈਆਂ ਨੇ।
ਠੀਕ ਆ ਜੀ। ਹਾਈਟ ਰਹੂਗੀ ਜਰਸੀ ਵਾਲੀ ਹੈ ਨਾ।
ਹਾਂ ਜਰਸੀ ਵਾਲੀ।
ਕਮਾਲ ਆ ਬਾਈ ਇੱਥੋਂ ਪਰਲੇ ਬੰਨੇ ਕਮਾਲ ਆ।
ਬਾਕੀ ਥਣ ਲੇਵੇ ਦੀ ਇੰਨੀ ਸਾਫ ਆ ਵੀ ਯਾਰ ਟੌਪ ਕਲਾਸ ਹੀ ਆ।
ਕਿੰਨੇ ਦਿਨ ਦਾ ਸੂਆ ਜੱਗੀ?
ਸੂਈ ਨੂੰ ਅੱਜ ਤੀਜਾ ਚੌਥਾ ਦਿਨ ਹੋ ਗਿਆ ਬਾਈ, ਤੀਜਾ ਦਿਨ।
ਕਿੰਨੀ ਬੌਲੀ ਹੈ?
ਬੌਲੀ ਐ ਮੰਨ ਵੀ ਬਾਈ ਜਿਹੜੀ ਤਾਂ ਵਪਾਰੀਆਂ ਵਾਲੀ ਉਹਦਾ ਚਾਹੇ ਆਪਾਂ ਤੋਂ 20 ਕਹਾ ਲਾ, ਚੋਣ ਵਾਲਾ 14 ਕਿਲੋ ਦੁੱਧ ਜਮਾ, ਚਾਹੇ ਕੋਈ ਵੀ ਭੈਣ ਭਰਾ ਆਪਾਂ ਤੋਂ ਥਾਪ ਤੇ ਮੰਗਾ ਸਕਦਾ।
ਹਾਂਜੀ, ਨਹੀਂ ਜਮਾ ਚੋਣ ਵਾਲੀ ਦੱਸਣੀ ਹੈ। ਬੱਚਾ ਕੀ ਆ ਨਾਲ?
ਬੱਚਾ
ਨਾਲ ਬੱਚਾ ਲੈ, ਬੱਚਾ ਲਾ ਕੇ ਦਿਖਾ ਦੇ ਚੋਬਰਾ ਇੱਕ ਵਾਰੀ।
ਜੇਰ ਜੱਪੇ ਦੀ ਬਿਲਕੁਲ ਓਕੇ ਆ। ਗੱਬਣ ਦੀ ਵੀ ਵੀਡੀਓ ਆਪਣੇ ਕੋਲੇ, ਸੂੰਦੀ ਦੀ ਸਭ ਕਾਸੇ ਦੀ ਵੀਡੀਓ ਆ।
ਠੀਕ ਆ ਜੀ, ਠੀਕ ਆ ਗੱਲ। ਆ ਲਾ ਦੇ, ਲਾ ਦੇ ਬੱਚਾ ਲਾ ਦੇ।
ਲੈ ਸੱਜਣੋ, ਬੱਚਾ ਇਹਨੂੰ ਵੀ ਲੱਗਿਆ ਦਿਖਾ ਦਨੇ ਆ। ਜੇ ਆ ਗਈ ਤਾਂ ਬਾਈ ਕਰ ਦੇ ਬੰਨੇ।
ਬਾਬਾ ਜੀ, ਤਾਂ ਹੁਣ 6 ਵਜੇ ਦਾ ਚੋਈਆਂ ਹੋਈਆਂ ਨੇ ਕਰਮਾਂ ਵਾਲੀਆਂ।
ਬਸ ਦੋ ਦੋ ਧਾਰੀਂ ਦਿਖਾ ਦੇ ਮਾਰ ਕੇ।
ਖੜ ਜਾ ਪੁੱਤ, ਖੜ ਜਾ, ਖੜ ਜਾ। ਆ ਲੈ।
ਚਵਾਈ ਦੀ ਵੀ
ਮੈਂ ਕਿਹਾ ਯਾਰ, ਚਵਾਈ ਦੀ ਤਾਂ ਨਾ ਕੋਈ ਵੀ ਜਾਨਵਰ ਮੰਗਾ ਲੇ ਆਪਾਂ ਤੋਂ ਭੈਣ ਭਰਾ।
ਠੀਕ ਹੈ ਜੀ, ਪਿਛਲਿਆਂ ਚੋਂ ਵੀ ਮਾਰ ਦਿਓ ਜੀ।
ਹਾਂ। ਕੋਈ ਸ਼ਰਲਾ ਪੂਰ ਹੋਵੇ, ਥਣ ਘੱਟ ਵੱਧ ਹੋਵੇ, ਗਾਂ ਨਿਆਣਾ ਨਾ ਪਵਾਵੇ, ਲੱਤ ਛਾਲ ਮਾਰੇ।
ਛੱਡ ਦੇ ਜੱਗੀ, ਪੈਸੇ।
ਬਈ ਇਹਦਾ ਜਿਹੜਾ ਦਾ ਮੁੱਲ ਆ, ਉਹ ਤਾਂ ਹੈਗਾ 65,000 ਰੁਪਈਆ।
ਹਾਂਜੀ, ਠੀਕ ਹੈ ਗੱਲ।
62,000 ਰੁਪਈਆ ਆਪਾਂ ਲੈ ਲਾਂਗੇ ਇਹਦਾ।
62 ਦੀ ਦੇ ਦਾਂਗੇ।
ਬਸ ਹਾਂ, ਲਾਸਟ ਪ੍ਰਾਈਜ਼ ਇਹਦਾ, ਮੰਨ ਲਾ ਵੀ ਵੀਰ ਬਣ ਕੇ 62 ਤੋਂ ਘੱਟ ਵਾਲਾ ਨਾ ਖੇਚਲਾ ਕਰੇ।
ਠੀਕ ਹੈ ਗੱਲ।
ਪਰ ਇੱਕ ਗੱਲ ਆ ਬਾਈ, ਚਾਹੇ 10 ਸੂਏ ਚੋ ਲੇ ਕੋਈ ਭੈਣ ਭਰਾ, ਇਹੋ ਜਿਹੀ ਰਹੂਗੀ।
ਓਕੇ, ਆ ਜਾ ਫਿਰ ਜੱਗੀ, ਹੁਣ ਆ ਜਾ ਅਗਲੇ ਨੰਬਰ ਤੇ। ਇਹ ਆ ਗਈ ਕ੍ਰੋਸ ਅੰਗ 'ਚ ਨਾ?
ਹਾਂ, ਕ੍ਰਾਸ ਬਰੀਡ ਦੀ ਆ ਬਾਈ, ਇਹਦੇ ਮਗਰ ਵੱਛੀ ਆ ਜਰਸੀ।
ਠੀਕ ਹੈ ਜੀ।
ਉੱਠ ਪੁੱਤ।
ਤੋਰ ਦੇ ਖੋਲ ਕੇ ਇਹਨੂੰ ਵੀ। ਤੋਰ ਦੇ, ਤੋਰ ਦੇ, ਬੱਚਾ ਲਾ ਕੇ ਚਵਾਈ ਇਹਦੀ ਵੀ ਕਰਾ ਦਾਂਗੇ ਚੈੱਕ ਤੁਹਾਨੂੰ।
ਹਾਂ।
ਸੂਆ ਜੱਗੀ?
ਪਹਿਲਣ ਆ ਬਾਈ।
ਪਹਿਲਾ ਸੂਆ।
ਜਮਾ ਪਹਿਲਾ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਆ ਦਾ ਹੈਗਾ ਬਾਈ 7-8 ਕੁ ਦਿਨਾਂ ਦਾ, 8 ਦਿਨਾਂ ਦਾ।
ਨਾਲ ਜਰਸੀ ਵੱਛੀ।
ਹਾਂ, ਜਰਸੀ ਵੱਛੀ ਆ।
ਸੁਭਾਅ ਦੀ ਠੰਡੀ?
ਐਨ ਬਰਫ ਵਰਗੀ ਜਮਾ ਬਾਈ।
ਕਿੰਨਾ ਦੁੱਧ ਆ ਇਹਦੇ ਕੋਲ ਅੱਜ?
ਇਹਦੇ ਥੱਲੇ ਬਾਈ ਚੋਣ ਵਾਲਾ ਦੁੱਧ ਆ ਜਿਹੜਾ ਹੁਣ, ਉਹ 13 ਕਿਲੋ ਆ।
ਹਾਂਜੀ, 13 ਕਿਲੋ।
ਹਾਂ, ਉਹ ਲੀਟਰਾਂ ਵਾਲਾ ਲਾ ਲਾ, ਵੀ 15 ਲਾ ਲਾ, ਕਿਲੋ ਵਾਲਾ 13 ਗਾ।
ਹਾਂਜੀ, ਕੰਡੇ ਵਾਲਾ।
ਕੰਡੇ ਵਾਲਾ। ਜੇ ਐ ਇੱਕ ਪਾਈਆ ਵੀ ਘਟ ਜੇ ਯਾਰ, ਆਉਣ ਜਾਣ ਦਾ ਖਰਚਾ ਕਰਾਇਆ ਦੇ। ਆ ਵੱਛੀ ਚੁੰਘਦੀ ਦਿਖਾ ਦੇ।
ਠੀਕ ਆ।
ਟੌਪ ਦੀ ਵੱਛੀ ਆ, ਮਗਰ ਸੂਈ ਨੂੰ ਅੱਜ 8 ਦਿਨ ਹੋ ਗਏ ਇਹਨੂੰ।
ਠੀਕ ਆ ਜੀ। ਮਾਰ ਦੇ ਧਾਰਾਂ ਜੱਗੀ ਇਹਦੀ ਵੀ ਜੇ ਆ ਗਈ, ਕਿਉਂਕਿ ਇਹਦਾ ਦੋ ਦੋ ਧਾਰਾਂ ਹੀ ਦਿਖਾਉਣੀਆਂ ਤੁਹਾਨੂੰ। ਉਦਾਂ ਜਿਵੇਂ ਬਾਈ ਨੇ ਦੱਸਿਆ ਵੀ ਚੋਈਆਂ ਪਈਆਂ। ਇੱਥੋਂ ਕਰ ਸਕਦੇ ਚੈੱਕ, ਪਿਛਲੇ
ਉਤਰੀ ਨਹੀਂ ਗਾਂ ਹਜੇ ਪੂਰੀ, ਉਹ ਆਪਾਂ ਕਾਹਲੀ ਕਰਕੇ ਉਵੇਂ।
ਕੋਈ ਨਹੀਂ, ਕੋਈ ਨਹੀਂ, ਮਾੜਾ ਜਿਹਾ ਇੱਕ ਆਪਾਂ ਦਿਖਾਉਣੀ ਨਹੀਂ ਤਾਂ। ਬਾਹਰ ਛੱਡ ਦੇ।
ਚਵਾਈ ਚਵੂਈ ਦਾ ਬਾਈ ਯਾਰ ਐ ਮੰਨ ਲਾ ਵੀ ਕੋਕੇ ਪੀਸ ਹੀ ਆ।
ਰੇਟ ਜੱਗੀ ਇਹਦਾ?
52,000 ਦੀ ਵੈੜ ਦੇ ਦਿਆਂਗੇ ਬਾਈ ਇਹ।
ਇਹ ਦੇ ਦਾਂਗੇ 52 ਦੀ, 14 ਕਿਲੋ।
ਐਨ ਜਮਾ ਕੰਡੇ ਵਾਲਾ ਬਾਈ, 13 ਕਿਲੋ ਦੀ ਥਾਪ ਤੇ ਭੇਜ ਦਾਂਗੇ ਆਪਾਂ ਜਮਾ ਯਾਰ।
ਤੇ
ਹੈਗਾ 14 ਗਾ, 13 ਕਿਲੋ ਜੇ ਕੋਈ ਭੈਣ ਭਾਈ ਆਨਲਾਈਨ ਆਪਾਂ ਤੋਂ ਮੰਗਾਉਂਦਾ ਤਾਂ ਜਾ ਕੇ ਨਿਬੜੂਗਾ, ਐ ਨਹੀਂ ਹੈਗਾ ਵੀ ਉੱਤੇ 1.5 ਕਿਲੋ ਕੱਢੂਗੀ।
ਆ ਜਰਸੀ ਫਿਰ।
ਹਾਂ, ਇਹ ਤੋਹਫਾ ਹੀ ਹੈ ਵੀ।
ਹਾਂ, ਇਹ ਛੋਟੀ ਜੀ ਮੇਰਾ ਖਿਆਲ ਇੱਕ ਨੰਬਰ ਤੇ ਦੀ ਉਹਦੇ ਇਹਦੇ ਨਾਲ ਦੀ ਹੈ ਨਾ।
ਹਾਂ, ਇਹਦੇ ਨਾਲ ਦੀ ਪਹਿਲੇ ਨੰਬਰ ਤੇ ਉਹ ਬਾਈ ਐ ਮੰਨ ਲਾ ਵੀ ਆਪਾਂ ਨੂੰ ਵੀਡੀਓ ਬਣਾਉਂਦੇ ਨੂੰ ਤਾਂ ਹਜੇ ਟਾਈਮ ਲੱਗਿਆ ਹੋਊ, ਉਹਨੂੰ ਵਿਕਣ ਨੂੰ ਟਾਈਮ ਨਹੀਂ ਲੱਗਿਆ।
ਡਿਮਾਂਡ ਰਹੀ ਖਾਸੀ ਉਹਦੀ ਫਿਰ। ਹਾਂ, ਠੀਕ ਆ ਗੱਲ। ਇਹ ਔਰਲੇ ਬੰਨੇ ਸੂਆ ਜੱਗੀ ਇਹਦਾ?
ਪਹਿਲਣ ਬਾਈ।
ਪਹਿਲਾ ਸੂਆ।
ਜਮਾ ਪਹਿਲਣ।
ਦੰਦੋਂ ਕਿਵੇਂ ਹੋਊਗੀ ਇਹ?
ਯਾਰ ਪਤਾ ਨਹੀਂ ਦੋ ਦੰਦ ਆ, ਪਤਾ ਨਹੀਂ ਚੌਗੀ, ਆਪਾਂ ਮੂੰਹ ਪੱਟ ਕੇ ਚੈੱਕ ਕਰ ਲੈਨੇ ਆ।
ਠੀਕ ਹੈ ਗੱਲ। ਪਰੇਸ਼ਾਨ ਨਾ ਕਰ ਜਾ।
ਚੌਗੀ ਆ ਵੀਰੇ ਯਾਰ, ਦਿਖਾ ਦੇ।
ਚਾਰ ਦੰਦ ਆ?
ਜਮਾ ਪਿਓਰ ਚੌ।
ਵਾਹ, ਠੀਕ ਆ, ਠੀਕ ਆ।
ਆ ਦਿਖਾ ਦੇ ਨੇੜੇ ਕਰਕੇ ਕੈਮਰਾ। ਆ ਦੇ, ਆ ਦੋ ਦੰਦ ਹਜੇ।
ਆ ਸਾਈਡਾਂ ਵਾਲੇ ਆ ਗਏ ਤੇ ਆ ਇੱਧਰਲੇ ਸਾਈਡਾਂ ਵਾਲੇ ਆ ਗਏ। ਬਸ ਬਸ, ਲੈ ਚੱਲ।
ਪਿਓਰ ਚੌਗੀ ਆ ਜੀ।
ਪਿਓਰ ਚੌਗੀ ਆ ਗਈ ਸੱਜਣੋ, ਸੂਆ ਪਹਿਲਾ, ਕੱਦ ਜਿਵੇਂ ਤੁਹਾਨੂੰ ਦੱਸਿਆ ਸੀ ਉਹਦੇ ਜਿੱਡਾ ਕੀ ਹੈ, ਛੋਟੇ ਕੱਦ ਚ ਆ ਗਈ, ਪਰ ਆ ਗਈ ਪੂਰੀ ਜਾਨ ਵਾਲੀ।
ਬਾਈ ਜਰਸੀਆਂ ਦੇ ਕੱਦ ਐਡੇ ਹੀ ਹੁੰਦੇ ਆ ਤੈਨੂੰ ਪਤਾ, ਪਰ ਦੁੱਧ 20 ਕਿਲੋ ਪਾਊਗੀ ਬੱਚੀ।
ਲੈ ਚਲੋ ਉਧਰਲੇ ਬੰਨੇ।
ਕੁਆਲਿਟੀ ਬਹੁਤ ਜ਼ਿਆਦਾ ਹੈ, ਮੋਟੀ ਡਾਢੀ ਪੂਰੀ, ਐ ਨਹੀਂ ਵੀ ਲਿੱਸੀ ਲਾਮੀ ਹੈ ਕਿਸੇ ਪਾਸੇ।
ਕਿੰਨੇ ਦਿਨ ਕੱਢਦੀ ਆ ਜੱਗੀ ਇਹ?
ਦਿਨ ਤਾਂ ਬਾਈ ਮੈਨੂੰ ਲੱਗਦਾ ਵੀ ਹਫਤਾ ਕੱਢ ਜੂਗੀ ਹਜੇ।
ਇੱਕ ਹਫਤਾ।
ਹਾਂ, ਬਾਕੀ ਜਿਹੜਾ ਜਾਨਵਰ ਗੱਭਣ ਹੁੰਦਾ ਬਾਈ ਯਾਰ ਹਨਾ, ਕੋਈ ਗੱਡੀ 'ਚ ਚੜ੍ਹ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ।
ਹਾਂਜੀ, ਤੇ ਗਾੜੀ ਗੂੜੀ ਚੰਗੀ ਕੱਢੂਗੀ ਹਨਾ।
ਮਹਾ ਬਾਹਲੀ ਟੌਪਰ ਆ ਯਾਰ, ਚਾਹੇ ਕੋਈ ਭੈਣ ਭਰਾ ਮਸ਼ੀਨ ਤੇ ਚੋਲੇ ਚਾਹੇ ਹੱਥੀਂ ਚੋਲੇ।
ਠੀਕ ਹੈ ਜੀ। ਜੱਗੀ
ਇਹ ਵੀ ਫਾਰਮ ਚੋਂ ਆਈ ਆ ਬੱਚੀ, ਆਪਾਂ ਮੂਹਰੀ ਪਾਈ ਆ, ਇਹਦੇ ਜਮਾ ਖੁੱਲੀ ਸੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਵੀਰੇ 85,000 ਰੁਪਇਆ ਲੈ ਲਾਂਗੇ।
ਕਰ ਦਾਂਗੇ ਮਾਨ ਤਾਨ ਜਾਂ?
ਹਾਂ, ਮਾਨ ਤਾਨ ਕਰ ਦਿਆਂਗੇ।
ਨੰਬਰ ਬੋਲ ਦਿਓ ਜੀ।
98153 69107।
ਹਾਂਜੀ, 98153 69107 ਬਾਈ ਦਾ ਨੰਬਰ ਹੈ।
69107। ਸ਼ਹਿਰ ਬਰਨਾਲਾ ਗਾ।
ਸ਼ਹਿਰ ਬਰਨਾਲਾ, ਜੱਗੀ ਡੇਅਰੀ ਫਾਰਮ, ਜਿਹਨੂੰ ਮਰਜ਼ੀ ਪੁੱਛ ਲਿਓ ਯਾਰ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ।
ਦਿਖਾ ਦੇ ਜੇਰ ਜੂਰ ਦੀ ਜਮਾ ਸਾਫ
ਧੰਨਵਾਦ ਜੀ। ਜੇਰ ਜੱਪਾ ਲੈ ਬਾਈ ਕਹਿੰਦਾ ਮਾਰ ਦੇ ਕੈਮਰਾ ਵੀ ਆ ਚੱਕੋ।
ਆ ਦੇ ਬੈਠੇ ਡੰਗਰ ਦਾ ਇਹੀ ਉਹ ਹੁੰਦਾ ਬਾਈ। ਆਹ ਦੇਖ ਲੈ, ਅੱਜ ਨਹੀਂ ਜੇਰ ਜਿਹੜੀ ਗਾਂ ਦੇ ਜੇਰ ਰਹੀ ਉਹ ਲਹੂ ਮਾਰੂਗੀ, ਚਿੱਟਾ ਜਾਲਾ ਉਹੀ ਗਾਂ ਮਾਰੂਗੀ ਮੈਂ ਇਸ ਗਾਂ ਜਿਹਦੇ ਜੇਰ ਅੰਦਰੋਂ ਸਾਫ਼ ਆ।
ਠੀਕ ਹੈ, ਜਿਹਦਾ ਜੇਰ ਜੱਪੇ ਦਾ ਕੰਮ ਡਨ ਹੈ।
ਹਾਂ ਬਾਈ।
ਆ ਨੰਬਰ ਬਾਈ ਦਾ ਸਕਰੀਨ ਤੇ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।